Waheguru Ji Ka Khalsa, Waheguru Ji Ki Fateh ਜੀ। ਅੱਜ ਆਪਾਂ ਮੇਰੀ ਇਸ ਕਿਤਾਬ ਦੇ ਜਿਹੜੇ 10ਵੇਂ ਪੰਨੇ ਤੇ ਪਹਿਲਾ ਸ਼ਬਦ ਆਉਂਦਾ ਜੀ ਅਜੂਨੀ, ਜਿਹੜਾ ਕਿ ਮੂਲ ਮੰਤਰ ਵਿੱਚ ਹੈ, ਉਸ ਦੇ ਉੱਪਰ ਵਿਚਾਰ ਕਰਾਂਗੇ ਜੀ। ਅਜੂਨੀ ਜਿਹੜਾ ਸ਼ਬਦ ਹੈ ਜੀ, ਇਹ ਦੋ ਸ਼ਬਦਾਂ ਤੋਂ ਬਣਿਆ, ਇੱਕ ਐੜਾ ਆ ਜਾਂਦਾ ਤੇ ਦੂਜਾ ਜੂਨੀ। ਜਦੋਂ ਆ ਤੇ ਜੂਨੀ ਨੂੰ ਇਕੱਠਾ ਕਰ ਦਿੰਦੇ ਫਿਰ ਅਜੂਨੀ ਬਣ ਜਾਂਦਾ ਜੀ। ਆ ਦਾ ਅਰਥ ਹੋ ਜਾਂਦਾ ਕਿ ਕਿਸੇ ਚੀਜ਼ ਨੂੰ ਨੈਗੇਟਿਵ ਕਰ ਦਿੰਦਾ ਜੀ। ਜਿਵੇਂ ਆੜੇ ਦਾ ਜੇ ਸਿੱਧਾ ਅਰਥ ਦੇਖੀਏ ਕਿ ਰਹਿਤ ਜਿਹਨੂੰ ਕਹਿੰਦੇ ਕਿ ਇਸ ਚੀਜ਼ ਤੋਂ ਬਿਨਾਂ ਜਾਂ ਇਸ ਚੀਜ਼ ਦਾ ਨੈਗੇਟਿਵ, ਠੀਕ ਹੈ, ਇਹ ਐੜਾ ਹੋ ਗਿਆ। ਜੂਨੀ ਹੁੰਦਾ ਜੀ ਜਨਮ ਜਾਂ ਵੱਖ-ਵੱਖ ਜਨਮਾਂ ਵਿੱਚ ਆਉਣਾ, ਜਿਵੇਂ ਆਪਾਂ ਕਹਿੰਦੇ ਮਨੁੱਖ ਦੀ ਜੂਨੀ ਪੈ ਗਿਆ, ਪਸ਼ੂ ਪੰਛੀ ਦੀ ਜੂਨੀ ਪੈ ਗਿਆ, ਠੀਕ ਹੈ ਜੀ। ਤੇ ਸਿੱਧੇ ਸਿੱਧੇ ਦੇ ਅਰਥ ਇਹ ਨਿਕਲਦੇ ਨੇ। ਜੇ ਆਪਾਂ ਪਿੱਛੇ ਜਾਈਏ, ਸੋਚੀਏ ਕਿ ਜਦੋਂ ਆਪਾਂ ਬੈਠੇ ਸੀ, ਮੂਲ ਮੰਤਰ ਸ਼ੁਰੂ ਕੀਤਾ ਸੀ, ਅਸੀਂ ਬੈਠੇ ਹਾਂ, ਸਾਡੇ ਨਾਲ ਸਾਡਾ ਯਾਰ Nanak ਬੈਠਾ ਜਿਹਨੇ ਸਾਡੀ ਬਾਂਹ ਫੜੀ ਹੈ। ਸੁਰਤ ਦੇ ਵਿੱਚ ਆਪਾਂ ਜਿਹੜੀ ਉਹ ਇਮੇਜ ਟਿਕਾਈ ਹੋਈ ਹੈ ਕਿ ਪ੍ਰਮਾਤਮਾ ਸਾਡੇ ਸਾਹਮਣੇ ਬੈਠਾ, ਉਸ ਦੇ ਨਾਲ ਗੱਲਾਂ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਹੱਥ ਜੋੜੇ, ਮੇਰੇ ਮਾਲਕਾ ਤੂੰ ਅਜੂਨੀ ਹੈ, ਭਾਵ ਤੂੰ ਜੂਨਾਂ ਵਿੱਚ ਨਹੀਂ ਆਉਂਦਾ, ਠੀਕ ਆ। ਇਹ ਗੱਲਬਾਤ ਹੁੰਦੀ ਹੁੰਦੀ ਜੇ ਹੁਣ ਆਪਾਂ ਡੂੰਘੇ ਅਰਥਾਂ 'ਚ ਜਾਈਏ ਤਾਂ ਪਿੱਛੇ ਅਕਾਲ ਮੂਰਤ ਕਿਹਾ ਗਿਆ ਸੀਗਾ, ਅਜੂਨੀ ਤੋਂ ਪਹਿਲਾਂ ਅਕਾਲ ਮੂਰਤ ਆਇਆ ਸੀਗਾ ਜੀ। ਸੋਚਣ ਵਾਲੀ ਗੱਲ ਆ, ਅਕਾਲ ਮੂਰਤ 'ਚ ਇਹ ਕਿਹਾ ਸੀ ਆਪਾਂ ਕਿ ਪ੍ਰਭੂ ਪਰਮਾਤਮਾ ਮੌਤ ਦੇ ਸਮੇਂ ਦੇ ਪ੍ਰਭਾਵ ਤੋਂ ਬਾਹਰ ਹੈ, ਪ੍ਰਭੂ ਪਰਮਾਤਮਾ ਦਾ ਕੋਈ ਸਰੂਪ ਨਹੀਂ ਹੈ, ਠੀਕ ਹੈ। ਫਿਰ ਅਜੂਨੀ ਦੀ ਕੀ ਲੋੜ ਪੈ ਗਈ, ਠੀਕ ਹੈ। ਇਹ ਉਹਨਾਂ ਕਰਕੇ ਕਿ ਕਈ ਮੇਰੇ ਵਰਗੇ ਸ਼ਰਾਰਤੀ ਬੰਦੇ ਜਿਹੜੇ ਹੁੰਦੇ ਨੇ, ਜਾਂ ਕਈ ਵਾਰ ਅਸੀਂ ਲੋਕਾਂ ਨੂੰ ਆਪਣੇ ਪਿੱਛੇ ਲਾਉਣਾ ਚਾਹੁੰਦੇ ਹਾਂ, ਜਾਂ ਕਈ ਵਾਰ ਵੱਡੀਆਂ ਵੱਡੀਆਂ ਗੱਲਾਂ ਕਰਕੇ ਅਸੀਂ ਗੁੰਮਰਾਹ ਕਰਦੇ ਹਾਂ। ਮੈਂ ਕਿਸੇ ਬਾਬੇ ਨੂੰ, ਕਿਸੇ ਗੁਰੂ ਨੂੰ, ਆਪਣੇ ਆਪ ਨੂੰ ਸਪਿਰਚੁਅਲ ਗੁਰੂ ਕਹਿੰਦੇ ਆ, ਉਹ ਕਈ ਵਾਰ ਉਦਾਹਰਨਾਂ ਦਿੰਦੇ ਆ ਕਿ ਜੇ ਪੰਛੀਆਂ ਨੂੰ ਇਹ ਲੱਗਦਾ ਕਿ ਰੱਬ ਪੰਛੀ ਹੈ, ਜਾਨਵਰਾਂ ਨੂੰ ਇਹ ਲੱਗਦਾ ਕਿ ਰੱਬ ਜਾਨਵਰ ਹੈ, ਜਾਂ ਬਾਂਦਰਾਂ ਨੂੰ ਇਹ ਲੱਗਦਾ ਰੱਬ ਬਾਂਦਰ ਹੈ, ਰੱਬ ਕੀ ਹੈ, ਕਈ ਕਹਿੰਦੇ ਰੱਬ ਹੈ ਨਹੀਂ, ਇਹ ਨਹੀਂ, ਉਹ ਨਹੀਂ। ਇਹ ਉਹਨਾਂ ਲਈ ਸਮਝਾਇਆ ਗਿਆ ਜੀ ਕਿ ਪ੍ਰਭੂ ਪਰਮਾਤਮਾ ਕਿਸੇ ਵੀ ਜੂਨੀ ਵਿੱਚ ਨਹੀਂ ਆਉਂਦਾ। ਇਹਦਾ ਮਤਲਬ ਨਾ ਪਰਮਾਤਮਾ ਮਨੁੱਖ ਹੈ ਜੀ, ਨਾ ਪਰਮਾਤਮਾ ਪੰਛੀ ਹੈ, ਕੁਛ ਨਹੀਂ ਹੈ। ਆਪਾਂ ਪਹਿਲਾਂ ਕਿਹਾ ਸੀ ਉਹ ਸਮੇਂ ਤੋਂ ਪ੍ਰਭਾਵ ਤੋਂ ਰਹਿਤ ਹੈ, ਉਹਦਾ ਕੋਈ ਸਰੂਪ ਨਹੀਂ ਹੈ। ਜਿਹੜੀ ਸਾਰੇ ਧਰਮ ਜਿਹਦੀ ਗੱਲ ਕਰਦੇ ਆ ਨਾ, ਚਾਹੇ ਉਹ ਕ੍ਰਿਸਚੀਅਨ ਹੋਵੇ, ਚਾਹੇ ਉਹ ਜੈਨ ਧਰਮ ਹੋਵੇ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਮ ਹੋਵੇ, ਹਿੰਦੂ ਵਿੱਚ ਵੀ ਜੀ ਰੱਬ ਦੀ ਗੱਲ ਕੀਤੀ ਹੈ, ਪ੍ਰਭੂ ਪਰਮਾਤਮਾ ਦੀ ਗੱਲ ਕੀਤੀ ਹੈ। ਹਿੰਦੂ ਪ੍ਰਭੂ ਪਰਮਾਤਮਾ ਨੂੰ ਵੀ ਮੰਨਦਾ, ਇਹ ਦੇਵੀ ਦੇਵਤਿਆਂ ਨੂੰ ਵੀ ਮੰਨਦਾ ਜੀ, ਠੀਕ ਹੈ। ਕਈ ਵੇਦਾਂ ਵਿੱਚ ਪਰਮਾਤਮਾ ਦਾ ਜ਼ਿਕਰ ਆਇਆ ਹੈ ਜੀ, ਠੀਕ ਹੈ। ਤੇ ਇਹ ਗੱਲ ਹੈ ਕਿ ਜਿਹੜਾ ਪਰਮਾਤਮਾ ਦੀ ਗੱਲ ਜਿਹੜੇ ਸਾਰੇ ਧਰਮ ਗੱਲ ਕਰਦੇ ਆ, ਉਹ ਸਾਂਝਾ ਪਰਮਾਤਮਾ ਹੈ, ਉਸ ਪਰਮਾਤਮਾ ਦਾ ਕੋਈ ਸਰੂਪ ਨਹੀਂ ਹੈ ਜੀ, ਠੀਕ ਹੈ। ਇਸ ਲਈ ਇਹ ਅਜੂਨੀ ਵਰਤਿਆ ਗਿਆ, ਇਹ ਸਮਝਣ ਦੇ ਲਈ, ਇਹ ਸਮਝਾਉਣ ਦੇ ਲਈ, ਇਹ ਮੈਨੂੰ ਸਮਝਾਉਣ ਦੇ ਲਈ, ਕਿਉਂਕਿ ਬਾਣੀ ਜਿਹੜੀ ਹੈ ਮੇਰੀ ਉਸ ਪ੍ਰਭੂ ਪਰਮਾਤਮਾ ਦੇ ਨਾਲ ਸਾਂਝ ਹੈ, ਮੇਰੀ ਉਸ ਦੇ ਨਾਲ ਪ੍ਰੀਤ ਹੈ, ਮੇਰੀ ਉਸ ਦੇ ਨਾਲ ਗੱਲਬਾਤ ਹੈ।
ਫਿਰ ਦੱਸ ਦਈਏ ਕਿ ਇਹ ਜੇ ਆਪਾਂ ਇਹਨੂੰ ਮੰਤਰ ਕਿਹਾ ਸੀ, ਆਪਾਂ ਪਹਿਲਾਂ ਆਪਾਂ ਕਹਿੰਦੇ ਸੀ ਇਹ ਮੂਲ ਮੰਤਰ ਹੈ, ਇਹ ਧੁਰੇ ਦਾ ਪ੍ਰਭੂ ਪਰਮਾਤਮਾ ਦਾ ਮੰਤਰ ਹੈ, ਬੜਾ ਸ਼ਕਤੀਸ਼ਾਲੀ ਮੰਤਰ ਹੈ। ਤੇ ਆਪਾਂ ਮੰਤਰ ਦੇ ਤਿੰਨ ਖਾਸ ਰਹੱਸ ਵੀ ਦੱਸੇ ਸੀਗੇ ਆਪਾਂ, ਠੀਕ ਹੈ ਜੀ, ਕਿ ਇਸ਼ਟ ਹੋਣਾ ਜ਼ਰੂਰੀ ਹੈ, ਇਸ ਮੰਤਰ ਦੇ ਭਾਵ ਅਰਥ ਸਮਝਣੇ ਜ਼ਰੂਰੀ ਆ ਤੇ ਇਹਨਾਂ ਗੁਣਾਂ ਨੂੰ ਆਪਣੇ ਅੰਦਰ ਪ੍ਰਗਟ ਕਰਨਾ ਜ਼ਰੂਰੀ ਹੈ, ਠੀਕ ਹੈ ਜੀ। ਜਦੋਂ ਅਸੀਂ ਪ੍ਰਭੂ ਪਰਮਾਤਮਾ ਦਾ ਨਾਮ ਜਪਾਂਗੇ, ਜਿਵੇਂ ਦੱਸਿਆ ਕਿ ਆਪਣੇ ਮਨ ਅੰਦਰ ਉਸ ਪਰਮਾਤਮਾ ਨਾਲ ਸਾਂਝ ਪਾਉਣੀ ਹੈ, ਤੇ ਹੌਲੀ ਹੌਲੀ ਕੀ ਹੋਵਾਂਗੇ, ਜਦੋਂ ਅਸੀਂ ਇਸ ਦੁਨੀਆ ਤੋਂ ਲਾਹਾ ਖੱਟ ਕੇ ਜਾਵਾਂਗੇ ਜਾਂ ਜਿਹੜਾ ਨਾਮ ਦਾ ਵਪਾਰ ਕਰਕੇ ਜਾਵਾਂਗੇ, ਉਦੋਂ ਬਾਅਦ ਅਸੀਂ ਮੁੜ ਕੇ ਕਦੇ ਵੀ ਕਿਸੇ ਜੂਨਾਂ ਵਿੱਚ ਨਹੀਂ ਆਵਾਂਗੇ, ਅਸੀਂ ਭੂਤ ਪ੍ਰੇਤ ਬਣ ਕੇ ਨਹੀਂ ਆਵਾਂਗੇ। ਮਾਫ ਕਰਨਾ ਜੀ, ਅਸੀਂ ਕੋਈ ਜਿਹਨੂੰ ਸ਼ਹੀਦ Singh ਕਹਿ ਦਿੰਦੇ ਆ, ਕੋਈ ਇੱਦਾਂ ਦੀ ਜੂਨੀ ਵਿੱਚ ਨਹੀਂ ਆਵਾਂਗੇ। ਜਦੋਂ ਤੁਸੀਂ ਪ੍ਰਭੂ ਪਰਮਾਤਮਾ ਦੇ ਗੁਣ 'ਚ ਤੁਹਾਡੇ ਵਿੱਚ ਆ ਗਏ, ਤੁਸੀਂ ਇਸ ਦੁਨੀਆ ਤੋਂ ਮੁਕਤ ਹੋ ਗਏ, ਵਾਪਸ ਪ੍ਰਭੂ ਪਰਮਾਤਮਾ 'ਚ ਚਲੇ ਗਏ, ਤਾਂ ਤੁਸੀਂ ਪਰਮਾਤਮਾ ਹੋ ਗਏ, ਤੁਹਾਡੀ ਕੋਈ ਹੋਂਦ ਨਹੀਂ ਰਹੀ। ਜਿਵੇਂ ਕਿ Gurbani ਵਿੱਚ ਕਈ ਸ਼ਬਦ ਆਉਂਦੇ ਆ ਕਿ ਤੁਪਕਾ ਜਿਹੜਾ ਪਾਣੀ ਵਿੱਚ ਡੁੱਬ ਕੇ, ਇੱਕ ਸ਼ਾਇਦ ਗਾਣਾ ਵੀ ਸੀਗਾ ਜੀ, ਮਾਫ ਕਰਨਾ ਮੈਨੂੰ, ਕਹਿੰਦੇ ਕਤਰਾ ਮਿਲਾ ਸ਼ਾਇਦ ਸਮੁੰਦਰ ਮੇ ਸਮੁੰਦਰ ਹੋ ਗਿਆ, ਆਸ਼ਿਕ ਮਿਲਾ ਜੋ ਮੌਤ ਸੇ ਕਲੰਦਰ ਹੋ ਗਿਆ, ਠੀਕ ਹੈ। ਵੀ ਜਦੋਂ ਜਿਹੜੀ ਬੂੰਦ ਆ, ਜੇ ਆਪਾਂ ਪਹਿਲਾਂ ਵੀ ਗੱਲ ਕਰ ਲਈਏ, ਜਿਹੜੀ ਬੂੰਦ ਡਿੱਗਦੀ ਹੈ ਨਾ, ਜਿਵੇਂ ਅਸੀਂ ਬੂੰਦਾਂ ਨੇ, ਪ੍ਰਭੂ ਪਰਮਾਤਮਾ ਵੱਡਾ ਸਾਗਰ ਹੈ, ਜਦੋਂ ਸਾਡੀ ਬੂੰਦ ਜਾ ਕੇ ਵਾਪਸ ਉਸ ਪ੍ਰਭੂ ਪਰਮਾਤਮਾ 'ਚ ਪਏਗੀ, ਕੀ ਤੁਸੀਂ ਦੱਸ ਸਕਦੇ ਹੋ ਵੀ ਇਹ ਬੂੰਦ ਜਿਹੜੀ ਹੈ ਸਿਮਰਨਜੀਤ Singh ਹੈ, ਇਹ ਬੂੰਦ ਜਿਹੜੀ ਹੈ ਹਰਪਾਲ Singh ਹੈ, ਇਹ ਬੂੰਦ ਫਲਾਨਾ ਬੰਦਾ, ਇਹ ਬੂੰਦ ਇਹ ਬੰਦਾ? ਨਹੀਂ, ਮਿਲਣਾ ਪਰਮਾਤਮਾ ਨੂੰ ਹੈ। ਅਸੀਂ ਕੋਸ਼ਿਸ਼ ਉਹ 'ਚ ਜਾਈਏ, ਬਾਕੀ ਸਾਰੀਆਂ ਚੀਜ਼ਾਂ ਛੱਡ ਦਿਓ। ਆਪਾਂ ਲੜਦੇ ਕਾਹਤੋਂ ਇਹ ਗੱਲੋਂ? ਆਪਾਂ ਨੂੰ ਲੜਨ ਦੀ ਲੋੜ ਨਹੀਂ ਵੀ ਜੀ ਫਲਾਨਾ ਹੈ ਬੰਦੇ ਨੇ ਇੰਨੀ ਭਗਤੀ ਕੀਤੀ, ਉਹ ਸ਼ਹੀਦ Singh ਹੋ ਗਿਆ, ਫਲਾਨਾ ਹੋ ਗਿਆ। ਜਿਹੜੇ ਪਰਮਾਤਮਾ ਨੂੰ ਭਾ ਗਏ, ਉਹਦੇ ਵਿੱਚ ਰਲ ਗਏ, ਉਹ ਤਾਂ ਵੱਖ ਰਹੇ ਨਹੀਂ ਗੇ। ਮਾਫ ਕਰਨਾ, ਮੈਂ ਹੱਥ ਜੋੜ ਕੇ ਪੁੱਛਦਾ ਤੁਹਾਨੂੰ, ਤੁਸੀਂ ਆਪ ਸੋਚੋ, ਜਿਸ ਬੰਦੇ ਨੇ, ਜੇ ਹੁਣ ਆਪਾਂ ਭਗਤ ਕਬੀਰ ਦੀ ਗੱਲ ਕਰ ਦਈਏ, ਬਾਬਾ ਫਰੀਦ ਦੀ ਗੱਲ ਕਰ ਦਈਏ, ਠੀਕ ਹੈ, ਜਾਂ Guru Nanak ਦੀ ਗੱਲ ਕਰ ਦਈਏ, ਜਾਂ ਆਪਾਂ ਬਾਬਾ ਦੀਪ Singh ਜੀ ਦੀ ਗੱਲ ਕਰ ਦਈਏ, ਜੇ ਉਹਨਾਂ ਨੇ ਭਗਤੀ ਕੀਤੀ, ਜੇ ਉਹ ਰੱਬ ਰੂਪ ਵਿੱਚ ਜਾ ਕੇ ਮਿਲ ਗਏ, ਕੀ ਉਹ ਭਟਕਦੇ ਫਿਰਦੇ ਨੇ ਇੱਥੇ? ਹਾਂ, ਇਹ ਗੱਲ ਵੱਖਰੀ ਹੈ ਕਿ ਮੈਂ ਜਿਵੇਂ ਆਪਣੇ Guru Nanak ਨੂੰ ਇਸ਼ਟ ਮੰਨਦਾ, ਮੈਨੂੰ ਇਹ ਮਹਿਸੂਸ ਹੁੰਦਾ ਹੋਵੇ ਕਿ ਮੇਰਾ Nanak ਮੇਰੇ ਨਾਲ ਹੈ, ਮੈਨੂੰ ਇਹ ਮਹਿਸੂਸ ਹੁੰਦਾ ਮੈਨੂੰ ਮੇਰਾ ਰੱਬ ਮੇਰੇ ਨਾਲ ਹੈ। ਉਹਨਾਂ ਨੂੰ ਕਿਵੇਂ ਦੇਖਣਾ, ਜਿਵੇਂ ਮੈਨੂੰ ਜਿਹੜੀ ਮੂਰਤ ਵਧੀਆ ਲੱਗੇਗੀ, ਯਾਰ Guru Nanak ਇੱਦਾਂ ਦੇ ਦਿਖਦੇ ਹੋਣਗੇ, ਉਵੇਂ ਮੈਂ ਮਹਿਸੂਸ ਕਰ ਸਕਦਾ, ਮੈਂ ਦੇਖ ਸਕਦਾ। ਇਹਦਾ ਮਤਲਬ ਇਹ ਨਹੀਂ ਹੈ ਕਿ Guru Nanak ਇੱਥੇ ਫਿਰਦੇ ਨੇ, ਉਹ ਉਸ ਰੱਬ ਵਿੱਚ ਹੈ ਜਿਹੜਾ ਸਾਰੇ ਪਾਸੇ ਹੈ, ਇਸ ਲਈ ਮੇਰੇ ਨਾਲ ਨੇ। ਪਰ ਜੇ ਆਪਾਂ ਮੈਂ ਕਹਾਂ ਕਿ ਇੱਕ ਆਤਮਾ ਦੀ ਤਰ੍ਹਾਂ ਫਿਰਦੇ ਨੇ, ਇੱਕ ਰੂਹ ਦੀ, ਕੀ ਇਹ ਕੀ ਯਕੀਨ ਹੈ ਕਿ ਜਿਹੜੀ ਆਤਮਾ ਜਾਂ ਰੂਹ ਕਹਿੰਦੇ ਆ ਜਿਹਨੂੰ, ਇਹ ਵੀ ਇੱਕ ਜੂਨੀ ਨਹੀਂ? ਜਿਸ ਅਸੀਂ ਕਹਿੰਦੇ ਹਾਂ ਸਾਡੇ ਅੰਦਰ ਆਤਮਾ ਗਾ ਤੇ ਅਸੀਂ ਮਨੁੱਖ ਦੀ ਜੂਨੀ ਆਏ ਹਾਂ, ਤਾਂ ਜਿਹੜੀਆਂ ਭੂਤਾਂ ਪ੍ਰੇਤਾਂ ਜਿਹਦੀਆਂ ਗੱਲ ਕਰਦੇ ਹਾਂ, ਜਾਂ ਮਾਫ ਕਰਨਾ ਜਿਹੜੇ Singh ਸ਼ਹੀਦਾਂ ਦੀ ਗੱਲ ਕਰਦੇ ਹਾਂ, ਕੀ ਪਤਾ ਇਹ ਵੀ ਕੋਈ ਜੂਨੀ ਹੋਵੇ। ਮੈਂ ਪਰਮਾਤਮਾ ਮਾਫ ਕਰੇ, ਸਾਡੇ ਪਿਆਰੇ ਨੇ, ਮੈਂ ਜਾਣ ਪਛਾਣ ਵਾਲੇ ਕਈ ਰਿਸ਼ਤੇਦਾਰਾਂ 'ਚ ਵੀ ਹੈਗੇ ਆ ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੀ ਤੇ ਦੇਵੀ ਦੇਵਤਿਆਂ ਦੀ ਬੰਦਗੀ ਭਗਤੀ ਕੀਤੀ ਹੈ, ਬੜੇ ਪਿਆਰ ਵਾਲੇ Singh ਨੇ। ਉਹਨਾਂ ਨੂੰ ਜੇ ਆਪਾਂ ਗੱਲ ਕਰੀਏ ਚੰਗੀਆਂ ਤੇ ਮਾੜੀਆਂ ਰੂਹਾਂ, ਜਿਹਨੂੰ ਭੂਤਾਂ ਕਹਿ ਦਿੰਦੇ ਆ ਜਾਂ ਵਧੀਆ, ਉਹ ਵੀ ਦਿਸਦੇ ਨੇ, ਦੇਖ ਲੈਂਦੇ ਨੇ ਜੀ, ਠੀਕ ਹੈ। ਹੁਣ ਨਹੀਂ ਦਿਖਦੇ, ਪਰ ਜਦੋਂ ਭਗਤੀ ਕਰਦੇ ਹੁੰਦੇ ਆ ਜਾਂ ਕੁਛ ਵੀ ਕਹਿਣਗੇ, ਜਦੋਂ ਗੁਰਦੁਆਰੇ ਜਾਂਦੇ ਆ, ਉਹ ਕਹਿੰਦੇ ਜੀ ਸਾਨੂੰ ਵਧੀਆ ਰੂਹਾਂ ਬੈਠੀਆਂ ਦਿਖਦੀਆਂ ਨੇ, ਮੁਕਤ ਹੋਣ ਨੂੰ ਫਿਰਦੀਆਂ ਨੇ। ਜਾਂ ਜਦੋਂ ਕਈ ਵਾਰ ਕੋਈ ਇਹੋ ਜਿਹੀ ਥਾਂ 'ਤੇ ਜਾਂਦੇ ਆ ਜਾਂ ਬਾਹਰ ਜਾਂਦੇ, ਕਹਿੰਦੇ ਸਾਨੂੰ ਭਟਕਦੀਆਂ ਮਾੜੀਆਂ ਰੂਹਾਂ ਵੀ ਦਿਸਦੀਆਂ ਨੇ, ਠੀਕ ਆ। ਜੇ ਚੰਗੀਆਂ ਤੇ ਮਾੜੀਆਂ ਰੂਹਾਂ ਹੁੰਦੀਆਂ ਨੇ, ਆਪਾਂ ਬਾਣੀ ਇਸ ਚੀਜ਼ ਨੂੰ, ਪਰਮਾਤਮਾ ਕਿੰਨਾ ਵੱਡਾ ਹੈ, ਕੀ ਕਰ ਸਕਦਾ ਇਸ ਚੀਜ਼ ਨੂੰ ਸਾਨੂੰ ਨਹੀਂ ਪਤਾ। ਅਸੀਂ ਇਸ ਵਿੱਚ ਨਾ ਲੜੀਏ ਕਿ ਭੂਤ ਪ੍ਰੇਤ ਹੁੰਦੇ ਨੇ, ਨਹੀਂ ਹੁੰਦੇ। ਸਾਡਾ ਮਕਸਦ ਸਿਰਫ ਇੰਨਾ ਕਿ ਅਸੀਂ ਪਰਮਾਤਮਾ ਨੂੰ ਮਿਲਣਾ, ਅਸੀਂ ਉਸਦੇ ਗੁਣ ਆਪਣੇ ਅੰਦਰ ਕਰਨੇ ਆ, ਅਜੂਨੀ ਹੋ ਜਾਣਾ, ਠੀਕ ਹੈ, ਬਸ ਇਹੀ ਆਪਣਾ ਮਕਸਦ ਹੈ ਜੀ। ਇਸ ਲਈ ਅਜੂਨੀ ਜਿਹੜੇ ਆ, ਜਦੋਂ ਆਪਾਂ ਮਿਲਣਾ, ਦਿਮਾਗ ਫਿਰ ਉੱਥੇ ਲੈ ਕੇ ਆਈਏ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਕਿ ਮੇਰਾ ਮਾਲਕਾ, ਜਦੋਂ ਮੇਰੀ ਜਿਹੜੀ ਇਹ ਜਿੰਦ ਹੈ, ਮੇਰੀ ਜਿਹੜੀ ਰੂਹ ਹੈ, ਜਿਹੜੀ ਇਹ ਇਸਤਰੀ ਰੂਪੀ ਰੂਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਪੁਰਖ ਇੱਕ ਹੈ, ਇਹ ਜਿਹੜੀ ਸਾਡੀ ਰੂਹ ਹੈ ਇਹ ਜੀਵ ਇਸਤਰੀ ਹੈ ਜੀ। ਤੇ ਜਦੋਂ ਮਰਾਂਗੇ ਅਸੀਂ ਪ੍ਰਭੂ ਪਰਮਾਤਮਾ ਵਿੱਚ ਹੋ ਜਾਵਾਂਗੇ, ਲੀਨ ਹੋ ਜਾਵਾਂਗੇ, ਪਰਮਾਤਮਾ ਹੀ ਹੋ ਜਾਵਾਂਗੇ, ਸਾਡੇ 'ਚ ਭੇਦ ਨਹੀਂ ਹੋਵੇਗਾ ਜੇ ਅਸੀਂ ਉਸ ਨੂੰ ਯਾਦ ਕਰਾਂਗੇ, ਜੇ ਅਸੀਂ ਉਸ ਨਾਲ ਪ੍ਰੀਤ ਪਾਵਾਂਗੇ। ਤੇ ਦੂਸਰੀ ਗੱਲ ਤੁਹਾਨੂੰ ਇੱਕ ਦੱਸ ਦਵਾਂ, ਪਰਮਾਤਮਾ ਇੰਨਾ ਦਿਆਲੂ ਹੈ ਜੀ, ਤੇ ਕਹਿੰਦੇ ਜੇ ਇੱਕ ਪਲ ਦੇ ਲਈ ਵੀ ਤੂੰ ਉਸਨੂੰ ਯਾਦ ਕਰ ਲਵੇਂ ਨਾ ਮਰਨ ਤੋਂ ਪਹਿਲਾਂ, ਇੱਕ ਪਲ ਸੱਚੇ ਦਿਲੋਂ ਕਰ ਲਵੇਂ, ਤਾਂ ਬਖਸ਼ਣਹਾਰ ਐਡਾ ਵੱਡਾ ਕਿ ਉਹ ਤੈਨੂੰ ਬਖਸ਼ ਸਕਦਾ ਹੈ। ਪਰ ਸ਼ਰਤ ਇਹ ਆ, ਤੇਰਾ ਦਿਲ ਉਹਨਾਂ ਜੁੜਿਆ ਹੋਣਾ ਚਾਹੀਦਾ। ਇਸ ਲਈ ਮੌਤ ਦਾ ਇੰਤਜ਼ਾਰ ਨਾ ਕਰੀਏ, ਕਿਉਂਕਿ ਇਹ ਨਹੀਂ ਪਤਾ ਕਦੋਂ ਆ ਜਾਣੀ। ਕੋਸ਼ਿਸ਼ ਕਰੀਏ ਹੁਣ ਹੀ ਸ਼ੁਰੂ ਕਰ ਲਈਏ। ਜੇ ਤੁਹਾਨੂੰ ਬਾਣੀ ਨਹੀਂ ਵੀ ਆਉਂਦੀ ਤਾਂ ਕੋਈ ਗੱਲ ਨਹੀਂ, ਮੂਲ ਮੰਤਰ ਕੋਈ ਬਾਹਲਾ ਵੱਡਾ ਨਹੀਂ ਹੈ। ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦੇ ਤੱਕ, waheguru ਕਹਿ ਲਓ, ਸਤਿਨਾਮ ਕਹਿ ਲਓ, ਜੋ ਕੁਛ ਕਹਿਣਾ, ਰਾਮ ਕਹਿ ਲਓ, allah ਕਹਿ ਲਓ, ਪਰ ਸੁਰਤ ਜਿਹੜੀ ਆ ਉਸ ਪਰਮਾਤਮਾ ਨਾਲ ਜੁੜੀ ਹੋਣੀ ਚਾਹੀਦੀ ਹੈ ਜੀ। ਇਹ ਸੀ ਅਜੂਨੀ, ਠੀਕ ਹੈ। ਅੱਗੇ ਆਪਾਂ ਗੱਲ ਕਰਾਂਗੇ ਜੀ ਸੈਭੰ ਦੀ। ਅੱਜ ਲਈ ਇੰਨਾ ਹੀ। Waheguru Ji Ka Khalsa, Waheguru Ji Ki Fateh ਜੀ।